ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਵੀ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦੇਵਾਂਗੇ। ਬਿਲਕੁਲ ਫ੍ਰੀ ਐਡ ਹੈ ਵੀਰੇ, ਕੋਈ ਕਮਿਸ਼ਨ ਵਗੈਰਾ ਨਹੀਂ ਆਪਣਾ। ਸੋ ਵੀਰੇ, ਇੱਕ ਰਿਕੁਐਸਟ ਆਪਣੀ ਉਹ ਵੀਰਾਂ ਨੂੰ ਹੈ ਜੋ ਆਪਾਂ ਨੂੰ ਐਡ ਕਰਵਾਉਣ ਲਈ ਮਸ਼ੀਨਰੀ ਸੈਂਡ ਕਰੂਗਾ। ਰੇਟ ਬਾਰੇ ਵੀਰੇ ਬਹੁਤ ਜ਼ਿਆਦਾ ਕੰਪਲੇਂਟ ਆਉਂਦੀ ਹੈ ਵੀਰਾਂ ਦੀ, ਬਹੁਤ ਜ਼ਿਆਦਾ ਹਾਈ ਰੇਟ ਮੰਗ ਲੈਂਦੇ ਨੇ ਵੀਰ। ਜੇ ਕੋਈ ਮੇਰਾ ਵੀਰ ਮਾਰਕੀਟ ਰੇਟ ਦੀ ਵੈਲਿਊ ਨਾਲੋਂ ਵੀਰੇ ਜ਼ਿਆਦਾ ਰੇਟ ਮੰਗੂਗਾ, ਉਸ ਦੀ ਐਡ ਆਪਾਂ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਨਹੀਂ ਕਰਾਂਗੇ। ਫਿਕਸ ਪ੍ਰਾਈਸ ਦੱਸੋ ਵੀਰੇ, ਜਿਹੜਾ ਫਾਈਨਲ ਪ੍ਰਾਈਸ ਹੈ ਇਸ ਗੱਡੀ ਦਾ। Thank you. ਸੋ ਵੀਰੇ, ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ 6 ਚੀਜ਼ਾਂ ਦੀ ਐਡ। ਆਪਣੇ ਕੋਲ ਪੰਜ ਗੱਡੀਆਂ ਨੇ ਵੀਰੇ, ਇੱਕ VIP mobile number ਨੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਵੀਰੇ ਗੱਡੀਆਂ ਬਾਰੇ। ਗੱਡੀਆਂ ਵੀਰੇ ਆਪਣੇ ਕੋਲੇ ਪੰਜ ਨੇ। Maruti 800 ਗੱਡੀ ਹੈ, Alto ਗੱਡੀ ਹੈ, i20 ਹੈ, Ritz VDI ਹੈ ਤੇ Honda City ਹੈ। ਆ ਪੰਜ ਗੱਡੀਆਂ ਨੇ ਸੇਲ ਲਈ ਆਪਣੇ ਕੋਲ। ਇੱਕ ਵੀਰੇ ਮੋਬਾਈਲ ਨੰਬਰ ਨੇ, VIP mobile number, choice number. ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਗੱਡੀ ਬਾਰੇ ਵੀਰੇ। ਮਰੂਤੀ ਗੱਡੀ ਆਪਣੇ ਕੋਲੇ, Maruti 800, 2007 ਮਾਡਲ ਗੱਡੀ ਹੈ। ਗੱਡੀ ਦੇ ਜਿਹੜੇ ਟਾਇਰ ਨੇ ਵੀਰੇ, ਅਗਲੇ ਟਾਇਰ ਬਿਲਕੁਲ ਨਵੇਂ ਨੇ, ਪਿਛਲੇ ਟਾਇਰ 50 ਪੈਸੇ ਨੇ। ਬੇਦਾਗ, ਸਾਫ ਸੁਥਰੇ ਵਧੀਆ ਟਾਇਰ ਨੇ, ਪੂਰੀ A class condition ਹੈ। ਬਾਡੀ ਚਾਸੀ ਦਾ ਪੇਂਟ ਵੀਰੇ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, bumper to bumper original paint ਹੈ ਗੱਡੀ ਦਾ। ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਹੈ। ਪੰਜਾਬ ਨੰਬਰ ਗੱਡੀ ਹੈ ਵੀਰੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦੀ ਹੈ। ਏਸੀ ਹੀਟਰ ਦੀ ਸਰਵਿਸ ਹੋਈ ਵੀ ਹੈ, ਗੱਡੀ ਦੀ ਸਰਵਿਸ ਹੋਈ ਹੈ ਸਭ। ਇੰਜਨ ਗੇਅਰ ਫੁੱਲ ਓਕੇ ਕੰਡੀਸ਼ਨ ਦੇ ਵਿੱਚ ਨੇ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ, ਟੈਸਟ ਡਰਾਈਵ ਕਰਕੇ, ਚੈੱਕ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਪੂਰੀ A class condition ਹੈ ਵੀਰੇ ਗੱਡੀ ਦੀ। ਸੀਟ ਕਵਰ ਵਗੈਰਾ, ਮੈਟ ਵਗੈਰਾ ਵਧੀਆ ਟੌਪ ਕਲਾਸ ਦੇ ਲੱਗੇ ਹੋਏ ਨੇ। ਮਿਊਜ਼ਿਕ ਸਿਸਟਮ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ। ਏਰੀਆ ਕਠੂਆ ਏਰੀਆ ਵੀਰਾਂ ਦਾ, ਕਠੂਆ ਦੇ ਲਾਗੇ ਖਰੋਟ ਪਿੰਡ ਹੈ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਇਹ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ 55,000 ਰੁਪਇਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਪੰਜਾਬ ਨੰਬਰ ਗੱਡੀ ਹੈ ਵੀਰੇ, ਵੀਰਾਂ ਦੇ ਨਾਮ ਹੈ ਗੱਡੀ, NOC ਵਗੈਰਾ ਤੁਹਾਨੂੰ ਮਿਲ ਜਾਏਗੀ। ਸੋ ਗੱਡੀ ਖਰੀਦਣ ਵੇਲੇ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ ਤਾਂ ਜੋ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ।
ਹਾਂਜੀ ਵੀਰੇ, ਆਪਾਂ ਤੁਹਾਨੂੰ ਐਡ ਦਿਖਾ ਰਹੇ ਹਾਂ। ਇਹ ਸੰਗਰੂਰ ਤੋਂ ਆਪਣੇ ਵੀਰ ਨੇ ਵੀਰੇ, ਇਹਨਾਂ ਦਾ VIP ਨੰਬਰਾਂ ਦਾ ਕੰਮ ਹੈ। ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਮੋਬਾਈਲ ਨੰਬਰ ਵੀਰੇ, VIP, selected, choice ਜਾਂ VVIP, ਕਿਸੇ ਵੀ ਤਰ੍ਹਾਂ ਦਾ ਮੋਬਾਈਲ ਨੰਬਰ ਲੈਣਾ ਵੀਰੇ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਮਾਰਕੀਟ ਰੇਟ ਨਾਲੋਂ ਘੱਟ ਰੇਟ ਦੇ ਉੱਤੇ ਵੀਰੇ ਇਹਨਾਂ ਦਾ ਕੰਮ ਹੈ। ਹੋਲਸੇਲ ਪ੍ਰਾਈਸ ਦੇ ਉੱਤੇ ਸੇਲ ਕਰਦੇ ਨੇ ਵੀਰ। ਬਿਲਕੁਲ ਜਾਇਜ਼ ਰੇਟ ਦੇ ਉੱਤੇ VIP number ਵਧੀਆ ਸੀਰੀਜ਼ਾਂ ਦੇ ਵੀਰੇ ਤੁਹਾਨੂੰ ਇੱਥੇ ਮਿਲ ਸਕਦੇ ਨੇ। ਹੁਣ ਆਪਸ਼ਨ 2 ਰਹਿ ਗਿਆ ਵੀਰੇ, ਆਪਾਂ ਇਹਨਾਂ ਨੂੰ ਖਰੀਦਣਾ ਕਿਸ ਤਰ੍ਹਾਂ ਹੈ? ਕਿਸੇ ਵੀ ਵੀਰ ਨੂੰ ਇੱਥੇ ਤੁਹਾਨੂੰ ਇਹਨਾਂ ਕੋਲ ਵਿਜ਼ਿਟ ਕਰਨ ਦੀ ਜ਼ਰੂਰਤ ਨਹੀਂ ਵੀਰੇ। ਤੁਸੀਂ ਇਹਨਾਂ ਤੋਂ WhatsApp ਦੇ ਥਰੂ ਆਪਦੀ ਪੇਮੈਂਟ ਦੇ ਕੇ ਇਹਨਾਂ ਤੋਂ UPC code ਲੈ ਸਕਦੇ ਹੋ ਵੀਰੇ, ਜਿਸ ਦਾ ਤੁਸੀਂ ਆਪਦੇ ਲੋਕਲ ਰਿਟੇਲਰ ਕੋਲ ਜਾ ਕੇ ਉੱਥੋਂ ਤੁਸੀਂ ਆਪਦਾ ਸਿਮ ਐਕਟੀਵੇਟ ਕਰਵਾ ਸਕਦੇ ਹੋ। ਪੋਰਟੇਬਲ ਨੰਬਰ ਨੇ ਵੀਰੇ, ਕਿਸੇ ਮਰਜ਼ੀ ਕੰਪਨੀ ਦੇ ਵਿੱਚ ਤੁਸੀਂ ਐਕਟੀਵੇਟ ਕਰਵਾ ਸਕਦੇ ਹੋ। ਸਿਰਫ ਇਹਨਾਂ ਨੂੰ ਵੀਰੇ ਇਹਨਾਂ ਦੇ ਨੰਬਰ ਦਾ ਤੁਸੀਂ ਪੇ ਕਰਨਾ ਹੈ, ਬਾਕੀ ਰਿਚਾਰਜ ਵਗੈਰਾ ਉਹ ਤੁਹਾਡਾ ਖੁਦ ਦਾ ਹੋਏਗਾ। ਤੁਸੀਂ ਲੋਕਲ ਡੀਲਰ ਕੋਲੇ ਜਾਓ ਵੀਰੇ, ਉਹ ਬਿਲਕੁਲ ਫ੍ਰੀ ਦੇ ਵਿੱਚ ਤੁਹਾਨੂੰ ਸਿਮ ਐਕਟੀਵੇਟ ਕਰਕੇ ਦੇਵੇਗਾ। ਰਿਚਾਰਜ ਦੇ ਚਾਰਜਸ ਅਲੱਗ ਤੋਂ ਲੱਗਣਗੇ। ਤੁਸੀਂ ਸਿਰਫ ਇਹਨਾਂ ਨਾਲ WhatsApp ਦੇ ਥਰੂ ਕਨੈਕਟ ਕਰੋ। ਇਹਨਾਂ ਨੂੰ Paytm ਤੇ ਨੈਟ ਬੈਂਕਿੰਗ ਦੇ ਥਰੂ ਤੁਸੀਂ ਪੇਮੈਂਟ ਕਰਕੇ ਇਹਨਾਂ ਤੋਂ UPC code ਤੁਸੀਂ ਲੈ ਸਕਦੇ ਹੋ। ਵੈਸੇ ਜੇ ਕੋਈ ਮੇਰਾ ਲੋਕਲ ਵੀਰ ਇਹਨਾਂ ਕੋਲੇ ਵਿਜ਼ਿਟ ਕਰਨਾ ਚਾਹੁੰਦਾ ਹੈ, ਤਾਂ ਸੰਗਰੂਰ ਇਹਨਾਂ ਦੀ ਲੋਕੇਸ਼ਨ ਹੈ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਇਸ ਨੰਬਰ ਤੇ ਤੁਸੀਂ WhatsApp ਤੇ ਕਾਲ ਤੇ ਕਨੈਕਟ ਕਰਕੇ VIP number select ਕਰਕੇ, ਚੋਇਸ ਕਰਕੇ ਇਹਨਾਂ ਤੋਂ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਜਾਇਜ਼ ਰੇਟ ਦੇ ਉੱਤੇ ਨੰਬਰ ਮਿਲਣਗੇ ਵੀਰੇ। ਤੁਸੀਂ ਕਿਸੇ ਵੀ ਸਟੇਟ ਦੇ ਵਿੱਚੋਂ, ਕਿਸੇ ਵੀ ਡਿਸਟ੍ਰਿਕਟ ਦੇ ਵਿੱਚੋਂ, ਤੁਹਾਨੂੰ ਇਹਨਾਂ ਕੋਲੇ ਵਿਜ਼ਿਟ ਕਰਨ ਦੀ ਜ਼ਰੂਰਤ ਨਹੀਂ। ਸਿਰਫ WhatsApp ਤੇ ਤੁਸੀਂ ਆਪਦਾ ਨੰਬਰ ਇਹਨਾਂ ਤੋਂ ਖਰੀਦ ਸਕਦੇ ਹੋ, ਉਹ ਆਪਦਾ ਨੈਟ ਬੈਂਕਿੰਗ ਤੇ Paytm ਦੇ ਥਰੂ ਇਹਨਾਂ ਨੂੰ ਪੇ ਕਰਕੇ। ਆਪਦਾ ਲੋਕਲ ਤੁਹਾਡਾ ਡੀਲਰ ਵੀਰੇ ਤੁਹਾਨੂੰ ਸਿਮ ਐਕਟੀਵੇਟ ਕਰਕੇ ਦੇਵੇਗਾ। ਕਿਸੇ ਮਰਜ਼ੀ ਕੰਪਨੀ ਦੇ ਸਿਮ ਦੇ ਵਿੱਚ ਤੁਸੀਂ ਐਕਟੀਵੇਟ ਕਰਵਾ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਸੋ ਇਹ ਵੀਰੇ ਥੋੜੇ ਦਿਸ਼ਾ ਨਿਰਦੇਸ਼ ਸੀ ਇਸ ਦੇ ਰਿਗਾਰਡਿੰਗ ਵੀਰੇ। ਬਾਕੀ ਜੇ ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੀ ਹੋ ਰਿਹਾ ਹੈ। ਇਹਨਾਂ ਨਾਲ ਤੁਸੀਂ ਕਨੈਕਟ ਕਰੋ ਤੇ ਆਪਦਾ ਸਿਲੈਕਟ ਕਰਕੇ ਨੰਬਰ ਤੁਸੀਂ ਇਹਨਾਂ ਨਾਲ ਖਰੀਦ ਸਕਦੇ ਹੋ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ Honda City ਗੱਡੀ ਦਿਖਾ ਰਹੇ ਹਾਂ। Honda City 1998 model ਗੱਡੀ ਹੈ ਵੀਰੇ। ਗੱਡੀ ਦੇ ਜਿਹੜੇ ਟਾਇਰ ਨੇ, 50-60 ਪੈਸੇ ਟਾਇਰ ਨੇ, ਬਿਲਕੁਲ ਬੇਦਾਗ, ਸਾਫ ਸੁਥਰੇ, ਵਧੀਆ ਟਾਇਰ ਨੇ, ਪੂਰੀ ਓਕੇ ਕੰਡੀਸ਼ਨ ਹੈ। ਬੰਪਰ ਟੂ ਬੰਪਰ ਸਾਰਾ ਓਰੀਜਨਲ ਪੇਂਟ ਹੈ ਵੀਰੇ, ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਸਾਰੀ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ। AC heater ਦੀ ਸਰਵਿਸ ਵਗੈਰਾ ਸਭ ਹੋਈ ਹੈ ਵੀਰੇ, A to Z ਕੰਮ ਹੋਇਆ ਗੱਡੀ ਦਾ। ਨਵੇਂ ਲੈਦਰ ਵਗੈਰਾ ਲੱਗੇ ਹੋਏ ਨੇ, ਕਲੱਚ ਪਲੇਟ ਵਗੈਰਾ ਸਭ ਕੰਮ ਹੋਇਆ ਵੀਰੇ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਚੱਲਦੀ ਹੈ। ਇੰਜਨ ਗੇਅਰ ਫੁੱਲ ਓਕੇ ਕੰਡੀਸ਼ਨ ਦੇ ਵਿੱਚ ਹੈ, ਸਰਵਿਸ ਵਗੈਰਾ ਸਭ ਹੋਈ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ, ਟੈਸਟ ਡਰਾਈਵ ਕਰਕੇ, ਚੈੱਕ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ।
ਇੰਟੀਰੀਅਰ ਦੀ ਗੱਲ ਕਰੀਏ ਵੀਰੇ, ਵਧੀਆ ਟੌਪ ਕਲਾਸ ਦੇ ਲੈਦਰ ਦੇ ਸੀਟ ਕਵਰ ਵਗੈਰਾ ਲੱਗੇ ਨੇ, ਮੈਟ ਵਗੈਰਾ, ਮਿਊਜ਼ਿਕ ਸਿਸਟਮ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ ਗੱਡੀ। ਪੰਜਾਬ ਨੰਬਰ ਹੈ ਵੀਰੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਚੱਲਦੀ ਹੈ। ਏਰੀਆ ਪਠਾਨਕੋਟ ਏਰੀਆ ਵੀਰਾਂ ਦਾ, ਉੱਥੇ ਇਹ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ 50,000 ਰੁਪਇਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ, ਤਾਂ ਜੋ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ i20 ਗੱਡੀ ਦਿਖਾ ਰਹੇ ਹਾਂ। i20 2010 model ਗੱਡੀ ਹੈ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਗੱਡੀ ਦੇ ਜਿਹੜੇ ਟਾਇਰ ਨੇ, 60 ਪੈਸੇ ਟਾਇਰ ਨੇ ਵੀਰੇ, ਬੇਦਾਗ ਸਾਫ ਸੁਥਰੇ ਵਧੀਆ ਟਾਇਰ ਨੇ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਹੈ। ਗੱਡੀ ਦੇ ਵੀਰੇ ਹਲਕੇ ਫੁਲਕੇ ਬੰਪਰ ਤੇ ਇੱਕ ਸਾਈਡ ਵਾਲੀ ਵਿੰਡੋ ਵੀਰੇ ਪੇਂਟ ਹੈ ਹਲਕੀ ਫੁਲਕੀ, ਬਾਕੀ ਕੋਈ ਕਮੀ ਪੇਸ਼ੀ ਨਹੀਂ, ਸਾਰੀ ਓਰੀਜਨਲ ਗੱਡੀ ਹੈ। ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟ ਨਹੀਂ ਵੀਰੇ, ਸਾਰੀ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ। ਸਰਵਿਸ ਵਗੈਰਾ ਹੋਈ ਵੀ ਹੈ ਵੀਰੇ, ਇੰਜਨ ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਚਲਾ ਕੇ, ਟੈਸਟ ਡਰਾਈਵ ਕਰਕੇ, ਚੈੱਕ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਵਧੀਆ ਟੌਪ ਕਲਾਸ ਦਾ ਇੰਟੀਰੀਅਰ ਹੈ ਵੀਰੇ, ਮੈਟ ਵਗੈਰਾ, ਸੀਟ ਕਵਰ ਵਗੈਰਾ ਲੈਦਰ ਦੇ ਲੱਗੇ ਹੋਏ ਨੇ। ਟੌਪ ਕਲਾਸ ਦਾ ਮਿਊਜ਼ਿਕ ਸਿਸਟਮ ਹੈ, ਏਸੀ ਦੀ ਸਰਵਿਸ ਵਗੈਰਾ ਫੁੱਲ ਹੋਈ ਵੀ ਹੈ ਵੀਰੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਚੱਲਦੀ ਹੈ। ਪੰਜਾਬ ਨੰਬਰ ਗੱਡੀ ਹੈ, ਸੈਕੰਡ ਓਨਰ ਕੋਲੇ ਗੱਡੀ ਹੈ ਵੀਰੇ, ਦੂਜੇ ਮਾਲਕ ਕੋਲ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਵੀਰੇ। ਏਰੀਆ ਧੂਰੀ ਏਰੀਆ ਵੀਰਾਂ ਦਾ, ਉੱਥੇ ਵੀਰਾਂ ਕੋਲੇ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ 2,50,000 ਰੁਪਇਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ, ਤਾਂ ਜੋ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਆਲਟੋ ਗੱਡੀ ਦਿਖਾ ਰਹੇ ਹਾਂ। Alto LX ਗੱਡੀ ਹੈ ਵੀਰੇ, 2005 ਮਾਡਲ, 2006 ਚ ਰਜਿਸਟ੍ਰੇਸ਼ਨ ਹੋਇਆ ਗੱਡੀ ਦਾ, ਪੂਰੀ A class condition ਦੇ ਵਿੱਚ ਹੈ ਵੀਰੇ। ਗੱਡੀ ਦੇ ਜਿਹੜੇ ਟਾਇਰ ਨੇ, 80 ਪੈਸੇ ਟਾਇਰ ਨੇ, ਬੇਦਾਗ ਸਾਫ ਸੁਥਰੇ ਵਧੀਆ ਪੱਕੇ ਟਾਇਰ ਨੇ, ਪੂਰੀ ਓਕੇ ਕੰਡੀਸ਼ਨ ਹੈ। ਬੰਪਰ ਟੂ ਬੰਪਰ ਸਾਰਾ ਓਰੀਜਨਲ ਪੇਂਟ ਹੈ ਵੀਰੇ, ਕਿਤੋਂ ਪੇਂਟ ਦੁਬਾਰਾ ਨਹੀਂ ਹੋਇਆ, ਕਿਤੋਂ ਉਤਰਿਆ ਨਹੀਂ, ਵਧੀਆ ਸਾਫ ਸੁਥਰੀ ਕੰਡੀਸ਼ਨ ਪਈ ਹੈ ਗੱਡੀ ਦੀ। ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟ ਨਹੀਂ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਵੀਰੇ। ਇੰਜਨ ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, 77,000 ਕਿਲੋਮੀਟਰ ਚੱਲੀ ਹੋਈ ਗੱਡੀ ਹੈ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਵੀਰੇ। ਸਰਵਿਸ ਵਗੈਰਾ ਹੋਈ ਹੈ, ਏਸੀ ਦੀ ਸਰਵਿਸ ਵੀ ਹੋਈ ਵੀ ਹੈ, ਪੂਰੀ ਵਧੀਆ ਕੰਡੀਸ਼ਨ ਹੈ। ਟੌਪ ਕਲਾਸ ਦਾ ਇੰਟੀਰੀਅਰ ਹੈ ਵੀਰੇ, ਲੈਦਰ ਦੇ ਸੀਟ ਕਵਰ ਵਗੈਰਾ, ਮੈਟ ਵਗੈਰਾ, ਮਿਊਜ਼ਿਕ ਸਿਸਟਮ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਹਰਿਆਣਾ ਨੰਬਰ ਗੱਡੀ ਹੈ, ਪੰਜਾਬ 'ਚ ਟਰਾਂਸਫਰ ਹੋਈ ਵੀ ਹੈ ਵੀਰੇ, ਪੰਜਾਬ 'ਚ ਨਾਮ ਹੈ ਵੀਰਾਂ ਦੇ ਗੱਡੀ, ਪੂਰੀ ਓਕੇ ਕੰਡੀਸ਼ਨ ਹੈ ਗੱਡੀ ਦੀ। ਏਰੀਆ ਵੀਰੇ ਦਿੜਬਾ ਸ਼ਹਿਰ ਏਰੀਆ ਵੀਰਾਂ ਦਾ, ਜ਼ਿਲ੍ਹਾ ਸੰਗਰੂਰ, ਉੱਥੇ ਇਹ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ 85,000 ਰੁਪਿਆ, ਬਾਕੀ ਹਲਕਾ ਫੁਲਕਾ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ, ਤਾਂ ਜੋ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ।
ਹਾਂਜੀ ਵੀਰੇ, ਆਪਾਂ ਤੁਹਾਨੂੰ Ritz ਗੱਡੀ ਦਿਖਾ ਰਹੇ ਹਾਂ। Ritz VDI ਗੱਡੀ ਹੈ ਵੀਰੇ, 2010 ਮਾਡਲ, ਡੀਜ਼ਲ ਵਰਜਨ ਗੱਡੀ ਹੈ ਵੀਰੇ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਹੈ। ਗੱਡੀ ਦੇ ਜਿਹੜੇ ਟਾਇਰ ਨੇ, ਅਗਲੇ ਟਾਇਰ 80 ਪੈਸੇ, ਪਿਛਲੇ ਟਾਇਰ 50 ਪੈਸੇ, ਬੇਦਾਗ ਸਾਫ ਸੁਥਰੇ ਵਧੀਆ ਟਾਇਰ ਨੇ ਵੀਰੇ, ਪੂਰੀ ਓਕੇ ਕੰਡੀਸ਼ਨ ਹੈ ਗੱਡੀ ਦੀ। Bumper to bumper original paint ਹੈ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਸਾਰੀ ਓਰੀਜਨਲ ਗੱਡੀ ਹੈ ਵੀਰੇ। ਕੋਈ ਡੈਂਟ ਨਹੀਂ, ਕੋਈ ਐਕਸੀਡੈਂਟ ਨਹੀਂ, ਕੋਈ ਡੈਮੇਜ ਨਹੀਂ, ਪੂਰੀ A class condition ਹੈ ਗੱਡੀ ਦੀ। ਇੰਟੀਰੀਅਰ ਦੀ ਗੱਲ ਕਰੀਏ ਵੀਰੇ, ਟੌਪ ਕਲਾਸ ਦਾ ਇੰਟੀਰੀਅਰ ਹੈ, ਵਧੀਆ ਸੀਟ ਕਵਰ ਵਗੈਰਾ ਲੱਗੇ ਹੋਏ ਨੇ, ਮੈਟ ਵਗੈਰਾ, ਮਿਊਜ਼ਿਕ ਸਿਸਟਮ ਸਭ ਓਕੇ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਵੀਰੇ। ਏਸੀ ਹੀਟਰ ਦੀ ਸਰਵਿਸ ਹੋਈ ਵੀ ਹੈ, ਗੱਡੀ ਦੀ ਸਰਵਿਸ ਹੋਈ ਹੈ ਵੀਰੇ, ਵਧੀਆ ਟੌਪ ਕਲਾਸ ਦੀ ਬੈਟਰੀ ਹੈ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ। ਇੰਜਨ ਗੇਅਰ ਸੀਲਡ ਹੈ ਵੀਰੇ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ, ਟੈਸਟ ਡਰਾਈਵ ਕਰਕੇ, ਚੈੱਕ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਦਿੱਲੀ ਨੰਬਰ ਗੱਡੀ ਹੈ ਵੀਰੇ, ਫਰੀਦਕੋਟ ਦੀ ਐਨਓਸੀ ਹੈ ਵੀਰਾਂ ਕੋਲ, ਉੱਥੇ ਇਹ ਗੱਡੀ ਖੜੀ ਹੈ। ਏਰੀਆ ਕੋਟਕਪੂਰਾ ਏਰੀਆ ਵੀਰਾਂ ਦਾ, ਜ਼ਿਲ੍ਹਾ ਫਰੀਦਕੋਟ, ਉੱਥੇ ਵੀਰੇ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ 1,90,000 ਰੁਪਇਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਸਾਰੀ ਪਾਵਰ ਗੱਡੀ ਹੈ ਵੀਰੇ, ਪੂਰੀ A class condition ਦੇ ਵਿੱਚ। ਸੋ ਨਾਲ ਹੀ ਵੀਰੇ, ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ, ਤਾਂ ਜੋ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਦਿਓ ਵੀਰੇ, ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਵੀਡੀਓ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਸੋ thank you ਵੀਰੇ। ਇੱਕ ਰਿਕੁਐਸਟ ਆਪਣੀ ਵੀਰੇ ਉਹ ਵੀਰਾਂ ਨੂੰ ਹੈ ਜੋ ਆਪਾਂ ਨੂੰ ਐਡ ਕਰਵਾਉਣ ਲਈ ਮਸ਼ੀਨਰੀ ਸੈਂਡ ਕਰਦੇ ਨੇ। ਇੱਕ ਤਾਂ ਵੀਰੇ ਜਾਣਕਾਰੀ ਬਾਰੇ ਬਹੁਤ ਪ੍ਰੋਬਲਮ ਰਹਿੰਦੀ ਹੈ। ਸਹੀ ਜੋ ਕੋਈ ਮੇਰਾ ਵੀਰ ਐਡ ਕਰਵਾਉਣ ਲਈ ਮੇਰੇ ਮਸ਼ੀਨਰੀ ਸੈਂਡ ਕਰਦੇ ਹੋ, ਉਸ ਦੀ ਪ੍ਰੋਪਰ ਜਾਣਕਾਰੀ ਸੈਂਡ ਕਰਿਆ ਕਰੋ, ਪੂਰੀ ਜਾਣਕਾਰੀ ਵੀਰੇ A to Z ਚੀਜ਼ ਬਾਰੇ ਦੱਸਿਆ ਕਰੋ। ਤੇ ਨੰਬਰ 2 ਵੀਰੇ, ਰੇਟ ਬਾਰੇ ਤਾਂ ਬਹੁਤ ਹੀ ਜ਼ਿਆਦਾ ਮੈਸੇਜ ਤੇ ਕਮੈਂਟਸ ਆਉਂਦੇ ਨੇ, ਬਹੁਤ ਕੰਪਲੇਂਟ ਹੈ ਵੀਰੇ ਰੇਟ ਦੀ। ਜੋ ਕੋਈ ਮੇਰਾ ਵੀਰ ਐਡ ਕਰਵਾਉਣ ਲਈ ਮਸ਼ੀਨਰੀ ਸੈਂਡ ਕਰਦਾ ਹੈ, ਉਹ ਮਾਰਕੀਟ ਵੈਲਿਊ ਨਾਲੋਂ ਵੀਰੇ 50-50, 60-60 ਹਜ਼ਾਰ ਰੁਪਏ ਐਕਸਟਰਾ ਮੰਗ ਲੈਂਦਾ ਹੈ। ਇਹ ਚੀਜ਼ਾਂ ਵੀਰੇ ਪਲੀਜ਼ ਇਸ ਚੀਜ਼ਾਂ ਦੇ ਉੱਤੇ ਗੌਰ ਕਰੋ, ਸਾਥ ਦਿਓ ਆਪਣਾ। ਰੇਟ ਉਹੀ ਰੱਖੋ ਜਿਹੜਾ ਫਾਈਨਲ ਪ੍ਰਾਈਸ ਆ ਤੁਹਾਡੀ ਗੱਡੀ ਦਾ ਜਾਂ ਕੋਈ ਵੀ ਤੁਹਾਡੇ ਸੰਦ ਦਾ, ਉਹੀ ਰੇਟ ਰੱਖੋ ਵੀਰੇ, ਜਿੰਨੇ ਤੋਂ ਘੱਟ ਆਪਾਂ ਚੀਜ਼ ਸੇਲ ਨਹੀਂ ਕਰਨੀ। ਫਿਕਸ ਪ੍ਰਾਈਸ ਰੱਖੋ ਤਾਂ ਜੋ ਆਪਾਂ ਐਡ ਸਹੀ ਕਰ ਸਕੀਏ ਤੇ ਤੁਹਾਡੀ ਮਸ਼ੀਨਰੀ ਵੀ ਹੱਥੋਂ ਹੱਥੀਂ ਸੇਲ ਹੋ ਸਕੇ। ਜ਼ਿਆਦਾ ਰੇਟ ਮੰਗਣ ਕਾਰਨ ਵੀਰੇ ਚੀਜ਼ ਸੇਲ ਨਹੀਂ ਹੋ ਪਾਉਂਦੀ ਤੇ ਆਪਣੇ ਚੈਨਲ ਤੇ ਵੀ ਉਸ ਚੀਜ਼ ਦਾ ਬੁਰਾ ਪ੍ਰਭਾਵ ਪੈਂਦਾ ਹੈ। ਸੋ ਇਸ ਚੀਜ਼ ਦੇ ਉੱਤੇ ਜ਼ਰੂਰ ਗੌਰ ਕਰੋ ਵੀਰੇ। ਅੱਗੇ ਜੋ ਵੀ ਕੋਈ ਮੇਰਾ ਵੀਰ ਐਡ ਕਰਨ ਵਾਲੀ ਮਸ਼ੀਨਰੀ ਸੈਂਡ ਕਰੂਗਾ, ਆਪਣਾ ਰੇਟ ਹੈ ਜਿਹੜਾ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਹੀ ਰੱਖੋ ਚੀਜ਼ ਦਾ ਤੇ ਫਿਕਸ ਪ੍ਰਾਈਸ ਰੱਖੋ ਵੀਰੇ। ਸੋ ਉਮੀਦ ਕਰਦੇ ਹਾਂ ਇਸ ਚੀਜ਼ ਦੇ ਉੱਤੇ ਜ਼ਰੂਰ ਗੌਰ ਕਰੋਗੇ, ਅੱਗੇ ਤੋਂ ਵੀਰੇ ਸਹੀ ਰੇਟ ਦੇ ਉੱਪਰ ਚੀਜ਼ਾਂ ਸੈਂਡ ਕਰੋਗੇ। ਸੋ thank you ਵੀਰੇ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you very much.